ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋਏ ਹੋ Punjabi Radio USA ਦੇ ਨਾਲ ਤੇ ਪ੍ਰੋਗਰਾਮ ਸਪੈਸ਼ਲ ਰਿਪੋਰਟ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਗੱਲਬਾਤ ਕਰਾਂਗੇ ਇੰਡੀਅਨ ਜੁਡੀਸ਼ੀਰੀ ਦੇ ਬਾਰੇ। ਇੰਡੀਅਨ ਜੁਡੀਸ਼ੀਰੀ ਦੇ ਨਾਲ ਜੁੜੇ ਦੋ ਬੰਦਿਆਂ ਨੇ, ਦੋ ਜੱਜਾਂ ਨੇ ਪਿਛਲੇ ਦਿਨਾਂ ਦੇ ਵਿੱਚ ਅਜਿਹੀਆਂ ਟਿੱਪਣੀਆਂ ਕੀਤੀਆਂ ਨੇ ਜਿਹੜੀਆਂ ਭੱਦੀਆਂ ਤਾਂ ਕਹੀਆਂ ਜਾ ਸਕਦੀਆਂ ਨੇ, ਜਿਹੜੀਆਂ ਦਾ ਲੈਵਲ ਬੜਾ ਛੋਟਾ, ਤੇ ਨਾਲ ਇਹ ਵੀ ਪਤਾ ਲੱਗਦਾ ਕਿ ਕਿਵੇਂ ਉੱਥੋਂ ਦੇ ਉੱਚ ਅਹੁਦਿਆਂ ਤੇ ਬੈਠੇ ਲੋਕ ਵੀ ਘਟੀਆ ਮਾਨਸਿਕਤਾ ਦੇ, ਘਟੀਆ ਸੋਚ ਦੇ ਜਾਂ ਫਿਰਕੂ ਸੋਚ ਦੇ ਜਾਂ ਇੱਕ ਪਾਸੜ ਸੋਚ ਦੇ, ਜਿਨ੍ਹਾਂ ਦਾ ਨਜ਼ਰੀਆ ਬੜਾ ਤੰਗ ਹੈ, ਔਰ ਉਹ ਕਿਹੜੇ ਕਿਹੜੇ ਲੋਕ ਨੇ, ਉਹਨਾਂ ਦੇ ਬਾਰੇ ਚਰਚਾ ਕਰਾਂਗੇ। ਤੇ ਨਾਲ ਜੁਡੀਸ਼ਰੀ ਬਾਰੇ, ਜੁਡੀਸ਼ਰੀ ਦੇ ਵਿੱਚ ਅਜਿਹੇ ਲੋਕ ਜੱਜ, ਚੀਫ ਜਸਟਿਸ ਹੋਏ ਨੇ ਜਿਨ੍ਹਾਂ ਤੇ ਤਰ੍ਹਾਂ ਤਰ੍ਹਾਂ ਦੇ ਐਲੀਗੇਸ਼ਨ ਲੱਗੇ ਨੇ। ਬੜੀ ਡਿਟੇਲ ਦੇ ਨਾਲ ਇੱਕ ਰਿਪੋਰਟ ਜਿਹੜੀ ਉਹ ਤਿਆਰ ਕੀਤੀ ਹੈ ਤੇ ਇਹਦੇ ਵਿੱਚ ਸਾਰੇ ਨਹੀਂ ਕਵਰ ਕੀਤੇ ਗਏ, ਬਹੁਤ ਸਾਰੇ ਜੱਜ ਰਹਿ ਗਏ, ਬਹੁਤ ਸਾਰਿਆਂ ਦੇ ਕਾਰਨਾਮੇ ਰਹਿ ਗਏ, ਪਰ ਫਿਰ ਵੀ ਇਹ ਜੱਜਾਂ ਦੇ ਬਾਰੇ ਚਰਚਾ ਕਿਉਂ ਚੱਲੀ ਹੈ? ਇੱਕ ਤਾਂ ਅਭਿਜੀਤ ਗੰਗੋਪਾਧਿਆਏ ਹੈ, ਜਿਹੜਾ ਕਲਕੱਤਾ ਹਾਈ ਕੋਰਟ ਦਾ ਸਾਬਕਾ ਜੱਜ ਹੈ, ਉਹਨੇ ਮਮਤਾ ਬੈਨਰਜੀ ਬਾਰੇ ਟਿੱਪਣੀ ਕੀਤੀ ਹੈ ਪੱਛਮੀ ਬੰਗਾਲ ਦੇ ਵਿੱਚ। ਇੱਕ ਕਲਕੱਤਾ ਹਾਈ ਕੋਰਟ ਦਾ ਹੀ ਇੱਕ ਹੋਰ ਜੱਜ ਹੈ ਚਿੱਤਾਰੰਜਨ ਦਾਸ, ਇਹਨੇ ਵੀ ਇੱਕ ਵਿਵਾਦਤ ਬਿਆਨ ਦਿੱਤਾ। ਇਹਨਾਂ ਦੋਵਾਂ ਨੂੰ ਲੈ ਕੇ ਚਰਚਾ ਕਰਾਂਗੇ, ਪਰ ਤੁਸੀਂ ਦੇਖੋ ਕਿ ਆਪਾਂ ਅੱਜ ਦੀ ਰਿਪੋਰਟ ਦੇ ਵਿੱਚ ਤੁਹਾਨੂੰ ਦੱਸਾਂਗੇ ਕਿ ਕਿਹੜੇ-ਕਿਹੜੇ ਜੱਜਾਂ ਨੇ ਕੀ ਕੀ ਟਿੱਪਣੀਆਂ ਕੀਤੀਆਂ, ਕੌਣ ਗੰਗੋਪਾਧਿਆਏ ਇਹ ਕੌਣ ਆ ਤੇ ਇਹਦੇ ਕਿਹੜੇ ਵਿਵਾਦ ਰਹੇ ਨੇ, ਤੇ ਇਹਦੇ ਨਾਲ ਆਰਐੱਸਐੱਸ ਬਾਰੇ ਜਿਹੜਾ ਰੰਜਨ ਦਾਸ ਆ ਉਹਨੇ ਕੀ ਟਿੱਪਣੀ ਕੀਤੀ ਹੈ, ਤੇ ਇਹ ਲੋਕ ਜਿਹੜੇ ਨਫ਼ਰਤਾਂ ਦੇ ਵਿੱਚ ਗੁੜੱਚ ਨੇ ਇਹ ਨਿਆਂ ਕਿਵੇਂ ਕਰਦੇ ਹੋਣਗੇ, ਜਿਹੜੇ ਇੰਨੀ ਨਫ਼ਰਤ ਕਰਦੇ ਆ ਬੀਬੀਆਂ ਤੋਂ, ਇੰਨੀ ਨਫ਼ਰਤ ਕਰਦੇ ਆ ਘੱਟ ਗਿਣਤੀਆਂ ਤੋਂ, ਇਹਨਾਂ ਨੇ ਆਪਣੀ ਸੀਟ ਤੇ ਹੁੰਦਿਆਂ ਕੀ ਨਿਆਂ ਦਾ ਜਿਹੜਾ ਤਵਾਜ਼ਨ ਆ ਉਹ ਠੀਕ ਰੱਖਿਆ ਹੋਊਗਾ? ਇਹ ਇੱਕ ਵੱਡਾ ਸਵਾਲ ਹੈ। ਖੈਰ, ਅੱਗੇ ਵਧਣ ਤੋਂ ਪਹਿਲਾਂ ਮੈਂ ਇੱਕ ਗੱਲ ਹੋਰ ਤੁਹਾਨੂੰ ਕਲੀਅਰ ਕਰਦਾ ਜਾਵਾਂ ਕਿ ਇਹ ਕਿਹਾ ਜਾਂਦਾ ਹੈ ਕਿ ਜੱਜ ਦੀ ਜਿਹੜੀ ਕੁਰਸੀ ਤੇ ਬੈਠਾ ਬੰਦਾ, ਸ਼ਖਸ ਹੈ, ਬੀਬੀ ਹੈ, ਮਰਦ ਹੈ, ਉਹ ਰੌਸ਼ਨ ਦਿਮਾਗ ਹੈ ਤੇ ਉਹ ਨਿਆਂ ਕਰੂਗਾ, ਸਾਰੇ ਮਾਮਲੇ ਦੀ ਸਾਰੇ ਪਹਿਲੂਆਂ ਤੋਂ ਘੋਖ ਕਰੂਗਾ। ਤੇ ਪਰ ਸਵਾਲ ਉਦੋਂ ਖੜਾ ਹੋ ਜਾਂਦਾ ਜਦੋਂ ਜੇਕਰ ਉਹ ਕਿਸੇ ਵਿਚਾਰਧਾਰਾ ਤੋਂ ਪ੍ਰਭਾਵਿਤ ਹੋਵੇ, ਤਾਂ ਉਹ ਕਿਸੇ ਖਾਸ ਫਿਰਕੇ ਵੱਲ ਉਲਾਰਵਾਦੀ ਹੋਵੇ, ਮਤਲਬ ਉਧਰ ਨੂੰ ਉਹਦਾ ਲਗਾਅ ਹੋਵੇ, ਕਿਸੇ ਖਾਸ ਪਾਰਟੀ ਦੇ ਵਿੱਚ ਉਹਦਾ ਆਸਥਾ ਹੋਵੇ, ਤਾਂ ਉਹ ਨਿਆਂ ਕਿਵੇਂ ਕਰੂਗਾ? ਜੇਕਰ ਮਤਲਬ ਕਿ ਉਹ ਇੱਕ ਪਾਸੜ ਆ, ਉਹਦੀ ਸੋਚ ਸਹੀ ਨਹੀਂ ਆ, ਉਹਦਾ ਜਿਹੜਾ ਮਾਨਸਿਕ ਤਵਾਜ਼ਨ ਆ ਉਹ ਕਿਸੇ ਫਿਰਕਾ ਵਿਸ਼ੇਸ਼, ਕਿਸੇ ਪਾਰਟੀ ਵਿਸ਼ੇਸ਼, ਕਿਸੇ ਵਿਚਾਰਧਾਰਾ ਵਿਸ਼ੇਸ਼ ਵੱਲ ਨੂੰ ਪ੍ਰਭਾਵਿਤ ਆ, ਤਾਂ ਉਹ ਨਿਆਂ ਕਿਵੇਂ ਕਰੂਗਾ? ਦੂਜੀ ਗੱਲ ਹੈ ਕਿ ਉਹਦੀ ਜਿਹੜੀ ਉਹਦਾ ਕਮੈਂਟ, ਉਹਦੀ ਗੱਲਬਾਤ, ਉਹਦੀ ਰਾਏ ਉਹ ਕਿਵੇਂ ਨਾ ਪ੍ਰਭਾਵਿਤ ਹੋਏ ਬਿਨਾਂ ਰਹਿ ਸਕੂਗੀ? ਇਹ ਤਾਂ ਉਹ ਸ਼ਖਸ ਹੈ ਜਿਹਨੇ ਖੁਦ ਇਹ ਤਸਲੀਮ ਕੀਤਾ ਹੈ ਕਿ ਮੈਂ ਆਰਐੱਸਐੱਸ ਦੇ ਨਾਲ ਜੁੜਿਆ ਹੋਇਆ। ਤੁਸੀਂ ਸੋਚੋ ਕਿ ਹੋਰ ਕਿੰਨੇ ਲੋਕ ਹੋਣਗੇ ਜਿਹੜੇ ਇਸ ਤਰ੍ਹਾਂ ਫਿਰਕੂ ਪਾਰਟੀਆਂ ਦੇ ਨਾਲ ਜਾਂ ਫਿਰਕੂ ਵਿਚਾਰਧਾਰਾ ਦੇ ਨਾਲ ਜੁੜੇ ਹੋਣਗੇ, ਇਹ ਨਹੀਂ ਇਕੱਲੇ ਆਰਐੱਸਐੱਸ ਦੇ ਨਾਲ, ਹੋਰਾਂ ਨਾਲ ਵੀ। ਤੇ ਨਿਆਂਪਾਲਿਕਾ ਦੇ ਵਿੱਚ ਕਿਸੇ ਵਿਚਾਰਧਾਰਾ, ਕਿਸੇ ਖਾਸ ਜਥੇਬੰਦੀ, ਕਿਸੇ ਖਾਸ ਵਿਚਾਰਧਾਰਾ ਦੇ ਨਾਲ ਜੁੜੇ ਹੋਣਗੇ, ਪਰ ਕੀ ਆਪਣੇ ਅਹੁਦੇ ਦੇ ਨਾਲ, ਆਪਣੇ ਅਹੁਦੇ ਦੀ ਮਰਿਆਦਾ ਦੇ ਨਾਲ ਨਿਆਂ ਕਰਦੇ ਹੋਣਗੇ, ਇਨਸਾਫ ਕਰਦੇ ਹੋਣਗੇ? ਖੈਰ, ਆਪਾਂ ਜੱਜਾਂ ਤੇ ਵੀ ਜਾਣਾ ਜਿਨ੍ਹਾਂ ਦੇ ਕਮੈਂਟ ਰਹੇ ਨੇ, ਬੜੇ ਭੱਦੇ ਕਮੈਂਟ ਰਹੇ ਨੇ, ਬੜੇ ਹੇਠਲੇ ਪੱਧਰ ਦੇ ਕਮੈਂਟ ਰਹੇ ਨੇ। ਜੱਜ ਅਭਿਜੀਤ ਗੰਗੋਪਾਧਿਆਏ, ਇਹ ਭਾਰਤੀ ਜਨਤਾ ਪਾਰਟੀ ਦਾ ਉਮੀਦਵਾਰ ਆ ਪੱਛਮੀ ਬੰਗਾਲ ਦੇ ਵਿੱਚ, ਤੇ ਇਹਨੇ ਮਮਤਾ ਬੈਨਰਜੀ ਉੱਤੇ ਇੰਨੀਆਂ ਭੱਦੀਆਂ ਟਿੱਪਣੀਆਂ ਕੀਤੀਆਂ ਕਿ ਮੈਂ ਤੁਹਾਨੂੰ ਦੱਸ ਨਹੀਂ ਸਕਦਾ।
ਹੁਣ ਚੋਣ ਕਮਿਸ਼ਨ ਹੈ ਜਿਹੜਾ, ਇਹਨੇ 24 ਘੰਟਿਆਂ ਦੇ ਲਈ ਚੋਣ ਪ੍ਰਚਾਰ ਕਰਨ ਤੇ ਪਾਬੰਦੀ ਲਾ ਦਿੱਤੀ ਹੈ, ਜਿਹੜਾ ਕਿ ਸ਼ਲਾਘਾਯੋਗ ਕਦਮ ਕਿਹਾ ਜਾ ਸਕਦਾ ਹੈ। ਤੇ ਨਾਲ ਹੀ ਇਹ ਗੱਲ ਕਹੀ ਹੈ ਕਿ ਇੱਕ ਉਮੀਦਵਾਰ ਤੱਕ ਸੀਮਿਤ ਨਹੀਂ ਗੇ ਇਹ ਹੁਕਮ। ਪੱਛਮੀ ਬੰਗਾਲ ਦੇ ਵਿੱਚ ਭਾਜਪਾ ਨੂੰ ਇਹ ਕਿਹਾ ਹੈ ਕਿ ਆਪਣੇ ਸਾਰੇ ਉਮੀਦਵਾਰਾਂ ਤੇ ਚੋਣ ਪ੍ਰਚਾਰਕਾਂ ਦੇ ਲਈ ਇਹ ਸੇਧ ਜਾਰੀ ਕਰੇ ਤੇ ਚੋਣ ਪ੍ਰਚਾਰ ਦੇ ਬਾਕੀ ਬਚਦੇ ਦਿਨਾਂ ਦੇ ਦੌਰਾਨ ਇਹਨਾਂ ਦੇ ਇਹੋ ਜਿਹੀਆਂ ਗੱਲਾਂ ਮੁੜ ਨਾ ਵਾਪਰਨ। ਹੁਣ ਜਿਹੜੇ ਮੁਲਕ ਦਾ ਪ੍ਰਧਾਨ ਮੰਤਰੀ ਆ ਕੇ ਇਹ ਗੱਲ ਕਹੀ ਜਾਂਦਾ ਕਿ ਅਸੀਂ ਤਾਂ ਜੀ ਲੋਕਾਂ ਨੂੰ ਘਰਾਂ ਦੇ ਵਿੱਚ ਵੜ ਕੇ ਮਾਰਾਂਗੇ, ਅਸੀਂ ਤਾਂ ਐਂ ਕਰਾਂਗੇ, ਇਹ ਜਿਹੜੇ ਕਾਂਗਰਸੀ ਨੇ ਇਹਨਾਂ ਦਾ ਮੈਨੀਫੈਸਟੋ ਇਹ ਕਹਿ ਰਿਹਾ ਕਿ ਇਹ ਆ ਗਏ ਤੇ ਤੁਹਾਡੇ ਮੰਗਲ ਸੂਤਰ ਵੇਚ ਜਾਣਗੇ, ਘੱਟ ਗਿਣਤੀਆਂ ਨੂੰ ਜਿਨ੍ਹਾਂ ਦੇ ਜ਼ਿਆਦਾ ਬੱਚੇ ਨੇ ਉਹਨਾਂ ਨੂੰ ਦੇ ਦੇਣਗੇ। ਇਸ ਤਰੀਕੇ ਦੇ ਨਾਲ ਉਹ ਪੂਰੀ ਪੋਲਰਾਈਜੇਸ਼ਨ ਕਰ ਰਿਹਾ, ਪੂਰਾ ਹੰਕਾਰ ਭਰਿਆ ਵਤੀਰਾ ਦਿਖ ਰਿਹਾ ਤੇ ਉਹਦੀ ਪਾਰਟੀ ਦੇ ਉਮੀਦਵਾਰ ਨਾ ਕਰਨਗੇ ਤੇ ਕਿਵੇਂ ਹੋਊਗਾ? ਜੇਕਰ ਮੋਦੀ ਇਹ ਗੱਲਾਂ ਕਰ ਰਿਹਾ ਤੇ ਆਪਾਂ ਹੰਸਰਾਜ ਹੰਸ ਤੇ ਰਵਨੀਤ ਬਿੱਟੂ ਨੂੰ ਕਿਵੇਂ ਰੋਕ ਸਕਦੇ ਹਾਂ? ਔਰ ਤੁਸੀਂ ਦੇਖੋ, ਸਾਰਾ ਦਿਨ ਪੰਜਾਬ ਦਾ ਮੀਡੀਆ ਜਿਹੜਾ ਉਹ ਖਹਿਰਾ, ਭਗਵੰਤ ਮਾਨ, ਚੰਨੀ, ਜਾਖੜ ਇਹ ਗੱਲਾਂ ਕਰਨ ਵਾਲਾ ਜਿਹੜਾ ਮੀਡੀਆ, ਉਹ ਇਸ ਬਿਆਨ ਤੇ ਚਰਚਾ ਹੀ ਨਹੀਂ ਕਰ ਰਿਹਾ। ਪ੍ਰਧਾਨ ਮੰਤਰੀ ਦੇ ਕਿਸੇ ਬਿਆਨ ਨੂੰ ਲੈ ਕੇ ਕੋਈ ਚਰਚਾ ਨਹੀਂ ਗੀ ਔਰ ਅਸੀਂ ਘਰਾਂ ਦੇ ਵਿੱਚ ਵੜ ਕੇ ਮਾਰਾਂਗੇ ਜਾਂ ਅਸੀਂ ਇਹ ਕਰਾਂਗੇ, ਅਸੀਂ ਉਹ ਕਰਾਂਗੇ, ਇਹਦੇ ਤੇ ਚਰਚਾ ਹੀ ਕੋਈ ਨਹੀਂ ਗੀ। ਖੈਰ, ਆਪਾਂ ਜੱਜਾਂ ਤੋਂ ਨਾ ਪਾਸੇ ਹੋਈਏ। ਜੱਜਾਂ ਦੀਆਂ ਬਹੁਤ ਵੱਡੀਆਂ ਜਿਹੜੀਆਂ ਰਿਪੋਰਟਾਂ ਨੇ ਉਹ ਤੁਹਾਡੇ ਸਾਹਮਣੇ ਰੱਖਾਂਗੇ ਆਪਾਂ। ਤੇ ਇੱਕ ਜਿਹੜਾ ਕਲਕੱਤਾ ਹਾਈ ਕੋਰਟ ਦਾ ਇੱਕ ਹੋਰ ਜੱਜ ਹੈ ਚਿਤਾਰੰਜਨ ਦਾਸ, ਇਹਨੇ ਜਦੋਂ ਭਾਸ਼ਣ ਦਿੱਤਾ ਆਪਣੀ ਵਿਦਾਇਗੀ ਦੇ ਦੌਰਾਨ, ਇਹ ਕਹਿੰਦਾ ਕਿ ਮੈਂ ਤਾਂ ਜੀ ਆਰਐੱਸਐੱਸ ਦੇ ਨਾਲ ਮੁੱਢੋਂ ਹੀ ਜੁੜਿਆ ਹੋਇਆ ਤੇ ਜੇਕਰ ਮੈਨੂੰ ਇਹ ਜਥੇਬੰਦੀ ਕਹੂਗੀ ਤਾਂ ਮੈਂ ਉਹਦੇ ਲਈ ਕੋਈ ਵੀ ਕੰਮ ਕਰਨ ਲਈ ਤਿਆਰ ਹਾਂ। ਕੋਈ ਵੀ ਕੰਮ ਦਾ ਕੀ ਮਤਲਬ ਤੇ ਮੁੱਢੋਂ ਜੁੜਨ ਦਾ ਕੀ ਮਤਲਬ? ਨਿੱਜੀ ਤੌਰ ਤੇ ਤੁਸੀਂ ਜੋ ਕਰਦੇ ਹੋ ਠੀਕ ਹੈ, ਪਰ ਤੁਸੀਂ ਪਬਲਿਕਲੀ ਇਹ ਗੱਲ ਤਸਲੀਮ ਕਰ ਰਹੇ ਹੋ, ਪਬਲਿਕਲੀ ਕਨਫੈਸ ਕਰ ਰਹੇ ਹੋ ਕਿ ਮੈਂ ਤਾਂ ਜੀ ਮੁੱਢੋਂ ਹੀ ਜੁੜਿਆ। ਤੁਹਾਡੇ ਫੈਸਲੇ, ਤੁਹਾਡੀ ਸੋਚ, ਤੁਹਾਡਾ ਕੰਮਕਾਜ, ਤੁਹਾਡੀ ਗੱਲਬਾਤ, ਤੁਹਾਡੀ ਕਮੈਂਟ, ਤੁਹਾਡੇ ਰਾਏ ਜਿਹੜੇ ਕਿ ਬਹੁਤ ਵਜ਼ਨਦਾਰ ਵਜ਼ਨ ਰੱਖਦੇ ਨੇ, ਉਹ ਕਿਵੇਂ ਨਾ ਪ੍ਰਭਾਵਿਤ ਹੋਏ ਬਿਨਾਂ ਰਹਿ ਸਕਣਗੇ? ਪਰ ਕੋਈ ਹੈ ਸਵਾਲ ਕਰਨ ਵਾਲਾ ਇਹਨਾਂ ਤੇ? ਤੇ ਦੂਜੀ ਗੱਲ ਇਹ ਹੈ ਕਿ ਇਹਨਾਂ ਦੋਨਾਂ ਜੱਜਾਂ ਦੀਆਂ ਟਿੱਪਣੀਆਂ ਕਰਕੇ ਜਿਹੜਾ ਨਿਆਂਪਾਲਿਕਾ ਦੀ ਸ਼ਾਖ ਹੁੰਦੀ ਹੈ ਇੱਕ, ਜਿਹਤੋਂ ਇਹ ਤਵੱਕੋ ਕੀਤੀ ਜਾਂਦੀ ਹੈ, ਉਮੀਦ ਰੱਖੀ ਜਾਂਦੀ ਹੈ, ਆਸ ਰੱਖੀ ਜਾਂਦੀ ਹੈ ਕਿ ਇਹ ਸਾਡੇ ਨਾਲ ਨਿਆਂ ਕਰਨਗੇ, ਉਹਨੂੰ ਠੇਸ ਪਹੁੰਚੀ ਹੈ, ਕਿਉਂਕਿ ਕਾਨੂੰਨ ਦੇ ਰਾਜ ਤੇ ਸੰਵਿਧਾਨਕ ਨਿਯਮਾਂ ਵਾਸਤੇ ਜੱਜਾਂ ਦੀ ਜਿਹੜੀ ਨਿਰਪੱਖਤਾ ਹੁੰਦੀ ਹੈ ਨਾ, ਉਹ ਬਹੁਤ ਅਹਿਮੀਅਤ ਰੱਖਦੀ ਹੁੰਦੀ ਹੈ। ਅਸਲ ਦੇ ਵਿੱਚ ਪਿਛਲੇ ਕੁਝ ਸਾਲਾਂ ਦੇ ਵਿੱਚ ਇਹ ਸਾਡੇ ਮੁਲਕ ਦੇ ਵਿੱਚ ਜਿਹੜਾ ਉਹ ਪ੍ਰਚਲਨ ਕਹਿ ਲਓ ਜਾਂ ਇਹ ਚੱਲਿਆ ਸਿਲਸਿਲਾ ਕਿ ਜਮਹੂਰੀ ਸੰਸਥਾਵਾਂ ਨੂੰ ਲੱਗੇ ਤਿੱਖੇ ਖੋਰੇ ਕਰਕੇ ਅਜਿਹੀਆਂ ਟਿੱਪਣੀਆਂ ਅਕਸਰ ਦੇਖਣ ਸੁਣਨ ਨੂੰ ਮਿਲਦੇ ਆ ਤੇ ਸਾਡੀਆਂ ਸੰਵਿਧਾਨਕ ਸੰਸਥਾਵਾਂ ਬੇਸ਼ਕੀਮਤੀ ਵਿਰਾਸਤ ਆ ਤੇ ਇਹਨਾਂ ਤੇ ਕਿਸੇ ਵੀ ਤਰ੍ਹਾਂ ਦਾ ਜਿਹੜਾ ਖੋਰਾ ਲੱਗਦਾ, ਜੇ ਕੋਈ ਟਿੱਪਣੀ ਜਾਂ ਕੋਈ ਬੰਦਾ ਵਿਅਕਤੀ ਵਿਸ਼ੇਸ਼ ਇਹਨਾਂ ਨੂੰ ਖੋਰਾ ਲਾਉਂਦਾ ਤਾਂ ਉਹਨਾਂ ਨੂੰ ਨਜ਼ਰਅੰਦਾਜ਼ ਨਹੀਂ ਕੀਤਾ ਜਾਣਾ ਚਾਹੀਦਾ। ਇਸ ਬਾਰੇ ਬੜਾ ਬੇਝਿਜਕ ਤੇ ਸਖਤ ਪੈਂਤੜਾ ਮੱਲਣਾ ਪੈਣਾ ਜੇਕਰ ਇਹਨਾਂ ਨੂੰ ਅਸੀਂ ਬਚਾਉਣਾ ਹੈ। ਗੰਗੋਪਾਧਿਆਏ ਜਿਹੜਾ ਜਿਹਨੇ ਅਭਿਜੀਤ ਗੰਗੋਪਾਧਿਆਏ ਹੈ, ਜਿਹੜਾ ਸਾਬਕਾ ਜੱਜ ਹੈ, ਜਿਹਨੇ ਮਮਤਾ ਬੈਨਰਜੀ ਤੇ ਟਿੱਪਣੀਆਂ ਕੀਤੀਆਂ, ਇਹ ਤਾਂ ਐਸਾ ਵਿਵਾਦਤ ਜੱਜ ਰਿਹਾ ਹੈ। ਇਹਨੇ ਤਾਂ ਵਕੀਲਾਂ ਦੇ ਬਾਈਕਾਟ ਕੀਤਾ ਸੀਗਾ ਪਿਛਲੇ ਸਾਲ ਦਸੰਬਰ ਦੇ ਮਹੀਨੇ ਦੇ ਵਿੱਚ, ਕਿਉਂਕਿ ਇਹਨੇ ਇੱਕ ਵਕੀਲ ਨੂੰ ਅਰੈਸਟ ਕਰਵਾਤਾ ਸੀਗਾ। ਉਸ ਤੋਂ ਬਾਅਦ ਇਹਨੇ ਸੁਪਰੀਮ ਕੋਰਟ ਨੂੰ ਕਹਿਤਾ, ਉਹਦੇ ਸੈਕਟਰੀ ਨੂੰ ਕਹਿਤਾ ਕਿ ਮੈਨੂੰ ਫਲਾਂ ਮਾਮਲੇ ਦੇ ਵਿੱਚ ਰਾਤ ਦੇ 12 ਵਜੇ ਤੋਂ ਪਹਿਲਾਂ ਪਹਿਲਾਂ ਆਹ ਜਾਣਕਾਰੀ ਦਿਓ। ਸੁਪਰੀਮ ਕੋਰਟ ਨੇ ਚੱਕ ਕੇ ਇਹਦਾ ਹੁਕਮ ਹੀ ਰੱਦ ਕਰਤਾ ਸੀਗਾ। ਸੋ ਇੱਥੋਂ ਤੁਸੀਂ ਸਮਝ ਸਕਦੇ ਹੋ ਕਿ ਇਹ ਕਿੱਡਾ ਕੁ ਚੰਗਾ ਜੱਜ ਹੈ ਜਾਂ ਕਿੱਡਾ ਕੁ ਵਿਵਾਦਾਂ ਤੋਂ ਰਹਿਤ ਜੱਜ ਹੈ। ਇੱਥੇ ਤਾਂ ਤੁਸੀਂ ਦੇਖੋ ਕਿ ਜਸਟਿਸ ਰੰਜਨ ਗੋਗੋਈ ਵਰਗੇ, ਜਿਨ੍ਹਾਂ ਦੇ ਭਾਸ਼ਣਾਂ ਦਾ ਵਿਰੋਧ ਰਾਜ ਸਭਾ ਦੇ ਵਿੱਚ ਵੀ ਹੁੰਦਾ ਰਿਹਾ, ਤੇ ਇਹ ਉਹੀ ਜੱਜ ਆ ਜਿਹਨੇ ਰਾਮ ਮੰਦਿਰ ਨਿਰਮਾਣ ਦੇ ਪੱਖ ਦੇ ਵਿੱਚ ਫੈਸਲਾ ਦਿੱਤਾ ਸੀਗਾ ਤੇ ਬਾਅਦ ਦੇ ਵਿੱਚ ਉਹਨੂੰ ਰਾਜ ਸਭਾ ਭੇਜ ਦਿੱਤਾ ਸੀਗਾ। ਜਦੋਂ ਉਹਨੂੰ ਰਾਜ ਸਭਾ ਭੇਜਿਆ ਤੇ ਸਾਰੇ ਮੁਲਕ ਦੇ ਵਿੱਚ ਇਸ ਗੱਲ ਦੀ ਬੜੀ ਆਲੋਚਨਾ ਹੋਈ ਕਿ ਇਹ ਜੱਜ ਨੂੰ ਰਾਜ ਸਭਾ ਕਿਉਂ ਭੇਜਿਆ ਗਿਆ, ਜੇਕਰ ਇਹਨੇ ਇਹ ਫੈਸਲਾ ਸੁਣਾਇਆ। ਉਹਨੇ ਪੱਖ ਦੇ ਵਿੱਚ ਸੁਣਾਇਆ ਸੀਗਾ ਫੈਸਲਾ, ਜਿਹੜੇ ਰਾਮ ਮੰਦਿਰ ਨਿਰਮਾਣ ਦੇ ਆਪਾਂ ਗੱਲ ਹੁਣ ਕਰਦੇ ਹਾਂ, ਉਦੋਂ ਇਹਨੇ ਫੈਸਲਾ ਦਿੱਤਾ ਸੀਗਾ। BBC ਦੀ ਬੜੀ ਤਫਸੀਲ ਪੂਰਵਕ ਰਿਪੋਰਟ ਹੈ ਇਹਦੇ ਉੱਤੇ। ਤੇ ਦੂਜਾ ਚੀਫ ਜਸਟਿਸ ਸੀਗਾ ਜਿਹਨੂੰ ਰਾਜ ਸਭਾ ਭੇਜਿਆ ਗਿਆ ਸੀ ਕਿਸੇ ਪਾਰਟੀ ਵਿਸ਼ੇਸ਼ ਵੱਲੋਂ, ਤੇ ਇਸ ਤੋਂ ਪਹਿਲਾਂ ਰੰਗਾਨਾਥ ਮਿਸ਼ਰਾ 1998 ਤੋਂ 2004 ਤੱਕ ਉਹਨੂੰ ਰਾਜ ਸਭਾ ਭੇਜਿਆ ਗਿਆ ਸੀਗਾ। ਤੇ ਉਸ ਸਮੇਂ ਰਿਟਾਇਰਡ ਜੱਜ ਸੀਗੇ ਮਦਨ ਬੀ ਲੋਕੁਰ, ਜਸਟਿਸ AK Patnaik, justice Kurian Joseph ਤੇ ਜਸਟਿਸ ਜੇ ਚੇਲਾਮੇਸ਼ਵਰ। ਇਹਨਾਂ ਨੇ ਸਵਾਲ ਖੜ੍ਹੇ ਕੀਤੇ ਸੀਗੇ ਤੇ ਕਿਹਾ ਸੀਗਾ ਕਿ ਜੇਕਰ ਅਜਿਹਾ ਹੀ ਹੁੰਦਾ ਰਿਹਾ, ਜੇਕਰ ਇਸ ਤਰ੍ਹਾਂ ਹੀ ਅਸੀਂ ਕੁਝ ਵਿਅਕਤੀਆਂ ਨੂੰ, ਕੁਝ ਲੋਕਾਂ ਨੂੰ ਇਸ ਤਰ੍ਹਾਂ ਵਿਸ਼ੇਸ਼ ਅਹੁਦੇ ਦੇ ਕੇ ਵਿਸ਼ੇਸ਼ ਪ੍ਰਭਾਵ ਦੇ ਨਾਲ ਅਸੀਂ ਉਹਨਾਂ ਨੂੰ ਰਾਜ ਸਭਾ ਭੇਜਣਾ, ਤੇ ਲੋਕਾਂ ਦਾ ਨਿਆਂਪਾਲਿਕਾ ਤੇ ਭਰੋਸਾ ਰਹੂਗਾ ਕਿਵੇਂ? ਅੱਜ ਵੀ ਤੁਸੀਂ ਜੇਕਰ ਗੱਲ ਕਰੋਗੇ ਤਾਂ justice Markandey Katju, justice TS. Thakur, justice Karnan, justice Mahesh Chand Sharma, justice Pratibha Rani, ਇਹ ਐਸੇ ਜੱਜ ਹੋਏ ਨੇ ਜਿਨ੍ਹਾਂ ਦੇ ਵੱਖ-ਵੱਖ ਸਮਿਆਂ ਤੇ ਜਿਹੜੇ ਵਿਵਾਦਤ ਬਿਆਨ ਦਿੰਦੇ ਰਹੇ ਨੇ। ਇੱਥੇ ਤਾਂ ਰੰਜਨ ਗੋਗੋਈ ਤਾਂ ਚਲੋ ਰਾਜ ਸਭਾ ਚਲਾ ਗਿਆ, ਇੱਥੇ ਤਾਂ ਮੈਂ ਤੁਹਾਨੂੰ ਇੱਕ ਹੋਰ ਜੱਜ ਬਾਰੇ ਦੱਸਦਾ ਹਾਂ। ਜਿਹੜੀ ਜੱਜ ਬੀਬੀ ਹੈ ਉਹਦਾ ਨਾਂ ਹੈਗਾ ਗੌਰੀ, ਵਿਕਟੋਰੀਆ ਗੌਰੀ। ਇਹ ਮੋਦੀ ਤੋਂ ਇੰਨੀ ਪ੍ਰਭਾਵਿਤ ਹੋਈ ਕਿ ਇਹਨੇ ਆਪਣੇ ਨਾਮ ਮੂਹਰੇ ਟਵਿੱਟਰ ਤੇ ਨਾਂ ਤੇ ਹੀ ਲਾਤਾ ਚੌਂਕੀਦਾਰ ਗੌਰੀ। ਇਹ ਸਿਲਸਿਲਾ ਉਦੋਂ ਦਾ ਜਦੋਂ ਮੋਦੀ ਨੇ ਲਿਖਿਆ ਸੀਗਾ ਚੌਂਕੀਦਾਰ ਅਮਿਤ ਸ਼ਾਹ, ਚੌਂਕੀਦਾਰ ਨਰਿੰਦਰ ਮੋਦੀ, ਇੱਕ ਸਿਲਸਿਲਾ ਚੱਲਿਆ ਸੀ ਨਾ 2018 ਦੇ ਵਿੱਚ। ਇੰਡੀਪੈਂਡੈਂਟ ਦੀ ਇੱਕ ਰਿਪੋਰਟ ਛਪੀ ਹੈ 11 ਫਰਵਰੀ 2023 ਨੂੰ ਜਸਟਿਸ ਗੌਰੀ ਦੇ ਉੱਤੇ, ਜਿਹਦੇ ਬਾਰੇ ਕਿਹਾ ਜਾਂਦਾ ਕਿ ਉਹ 17 ਜਨਵਰੀ ਨੂੰ ਚੀਫ ਜਸਟਿਸ DY Chandrachud ਤੇ ਜਸਟਿਸ ਸੰਜੇ ਕਿਸ਼ਨ ਕੌਲ ਤੇ KM Joseph ਨੇ ਇਹਨੂੰ ਰੈਕਮੈਂਡ ਕੀਤਾ ਸੀਗਾ ਉਹਦਾ ਨਾਂ ਚੀਫ ਜਸਟਿਸ ਦੇ ਤੌਰ ਤੇ, ਜਿਹੜਾ ਕਿ ਕੁਲੀਜੀਅਮ ਸੀਗਾ ਮਹਾਰਾਸ਼ਟਰ ਦੀ ਇਹ ਬਣੀ ਸੀਗੀ ਉਦੋਂ, ਇਹਨੇ ਸਹੁੰ ਚੁੱਕੀ ਸੀਗੀ ਮਦਰਾਸ ਹਾਈ ਕੋਰਟ ਦੇ ਵਿੱਚ, ਮਾਫ ਕਰਨਾ, ਇੰਡੀਆ ਦਾ ਜਿਹੜਾ ਸਦਰਨ ਇਲਾਕਾ ਤਾਮਿਲਨਾਡੂ ਸਟੇਟ ਦੇ ਵਿੱਚ। 7 ਫਰਵਰੀ ਦੀ ਗੱਲ ਹੈ ਤੇ 11 ਫਰਵਰੀ ਨੂੰ ਮਾਂ ਦੀ ਧੀ ਨੇ ਬਿਆਨ ਕੱਢ ਮਾਰੇ, ਆਪਣੇ ਟਵਿੱਟਰ ਹੈਂਡਲ ਤੇ ਲਿਖਤਾ ਚੌਂਕੀਦਾਰ ਗੌਰੀ, ਚੌਂਕੀਦਾਰ ਇਹਨੇ ਲਿਖਿਆ ਸੀਗਾ ਵਿਕਟੋਰੀਆ, ਐਲ ਵਿਕਟੋਰੀਆ ਗੌਰੀ। ਹੁਣ ਜਿਹੜੇ ਜੱਜ ਰਿਟਾਇਰ ਹੋ ਕੇ ਕਹਿ ਰਹੇ ਨੇ ਮੈਂ ਤਾਂ ਆਰਐੱਸਐੱਸ ਦੇ ਨਾਲ ਮੁੱਢੋਂ ਹੀ ਜੁੜਿਆ, ਜਿਹੜੇ ਜੱਜਾਂ ਦੇ ਫੈਸਲੇ ਇਹ ਕਿਹਾ ਜਾਂਦਾ ਕਿ ਉਹਨਾਂ ਨੂੰ ਇੱਕ ਖਾਸ ਧਿਰ ਦੇ ਪੱਖ ਦੇ ਵਿੱਚ ਫੈਸਲਾ ਸੁਣਾਉਣ ਤੋਂ ਬਾਅਦ ਰੰਜਨ ਗੋਗੋਈ ਵਰਗਿਆਂ ਨੂੰ ਉਹਨਾਂ ਨੂੰ ਭੇਜਿਆ ਗਿਆ ਰਾਜ ਸਭਾ, ਜਿਹੜੇ ਜੱਜ ਇਹ ਕਹਿੰਦੇ ਨੇ ਕਿ ਜੀ ਅਸੀਂ ਤਾਂ ਪਰਵਾਹ ਹੀ ਨਹੀਂ ਕਰਦੇ ਮਮਤਾ ਬੈਨਰਜੀ ਵਰਗਿਆਂ ਦਾ ਜਾਂ ਹੋਰ ਉਹਨਾਂ ਜੱਜਾਂ, ਉਹ ਕਿਵੇਂ ਨਾ ਆਪਣੇ ਫੈਸਲਿਆਂ ਦੇ ਵਿੱਚ ਕਿਵੇਂ ਉਹ ਨਿਰਪੱਖ ਫੈਸਲੇ ਸੁਣਾਉਂਦੇ ਹੋਣਗੇ, ਕਿ ਕਿਉਂ ਨਾ ਉਹਨਾਂ ਦੇ ਫੈਸਲੇ ਇਹਨਾਂ ਗੱਲਾਂ ਤੋਂ, ਇਹਨਾਂ ਚੀਜ਼ਾਂ ਤੋਂ ਪ੍ਰਭਾਵਿਤ ਹੁੰਦੇ ਹੋਣਗੇ। ਸੋ ਉਦੋਂ ਵੀ ਲੋਕ ਸੀਗੇ ਜਿਹੜੇ ਵਿਰੋਧ ਕਰਦੇ ਸੀਗੇ ਤੇ ਇਹ ਕੋਈ ਪਹਿਲਾ ਮਾਮਲਾ ਨਹੀਂ ਹੈ ਤੇ ਨਾ ਹੀ ਅਖੀਰਲਾ। ਇਸ ਤੋਂ ਅੱਗੇ ਲੰਬੀ ਫਹਿਰਿਸਤ ਹੈ, ਇੱਕ ਲੰਬੀ ਲਿਸਟ ਆ, ਜਿਹਦੇ ਵਿੱਚ ਮੈਂ ਤੁਹਾਨੂੰ ਦੱਸ ਦਿੰਦਾ ਕਿਹੜੇ ਕਿਹੜੇ ਜੱਜਾਂ ਨੇ ਕਿਹੜੀਆਂ ਕਿਹੜੀਆਂ ਟਿੱਪਣੀਆਂ ਕੀਤੀਆਂ। 2009 ਦੇ ਵਿੱਚ ਕਰਨਾਟਕਾ ਹਾਈ ਕੋਰਟ ਦਾ ਜੱਜ ਸੀਗਾ ਡੀਵਾਈ ਸ਼ੈਲੇਂਦਰਾ ਕੁਮਾਰ ਤੇ ਉਹਨੇ ਇੱਕ ਆਰਟੀਕਲ ਲਿਖਿਆ ਸੀਗਾ ਜਿਹਦੇ ਵਿੱਚ ਉਹਨੇ ਕਿਹਾ ਸੀਗਾ ਕਿ ਇਹ ਜਿਹੜਾ ਇੰਡੀਆ ਦੇ ਵਿੱਚ ਜਿਹੜੇ ਪਬਲਿਕ ਐਸੈਟਸ ਆ, ਇਹਨਾਂ ਦੇ ਉੱਤੇ ਵਿਵਾਦਤ ਬਿਆਨ ਦਿੱਤਾ ਸੀਗਾ। ਸਤੰਬਰ 2012 ਦੀ ਗੱਲ ਆ, ਜਦੋਂ 500 ਲੋਕਾਂ ਨੇ ਇੱਕ ਸਾਈਨ ਕੀਤੀ ਸੀ ਆਨਲਾਈਨ ਪਟੀਸ਼ਨ ਚੀਫ ਜਸਟਿਸ ਦੇ ਖਿਲਾਫ, ਕਰਨਾਟਕਾ ਹਾਈ ਕੋਰਟ ਜੱਜ ਭਗਤਾ ਵਾਸਤਲਾ ਦੇ ਖਿਲਾਫ। ਰਿਪੋਰਟਾਂ ਦੇ ਵਿੱਚ ਇਹ ਕਿਹਾ ਗਿਆ ਸੀਗਾ ਕਿ ਇਹਨੇ ਇੱਕ ਔਰਤਾਂ ਦੇ ਜਿਹੜਾ ਫਿਜ਼ੀਕਲ ਅਬਿਊਜ਼ ਹੈ ਹਸਬੈਂਡ ਦੁਆਰਾ ਕੀਤਾ ਜਾਂਦਾ, ਉਹਦੇ ਤੇ ਬੜਾ ਭੱਦਾ ਜਿਹਾ ਇਹਨੇ ਕਮੈਂਟ ਕਰਤਾ ਸੀਗਾ। ਮਈ 2007 ਦੀ ਗੱਲ ਆ, ਜਸਟਿਸ ਮਾਰਕੰਡੇ ਕਾਟਜੂ ਨੇ ਇਹ ਕਿਹਾ ਸੀਗਾ, ਇੱਕ ਕਰਪਟ ਮਾਮਲੇ ਦੀ ਇਹ ਗੱਲ ਕਰ ਰਹੇ ਸੀਗੇ, ਉਹ ਕਹਿੰਦੇ ਕਿ ਬਿਹਾਰ ਫੋਡਰ ਸਕੈਮ ਦੇ ਮਾਮਲੇ ਦੇ ਵਿੱਚ ਹੀਅਰਿੰਗ ਦੇ ਦੌਰਾਨ ਉਹਨਾਂ ਨੇ ਇੱਕ ਬੜਾ ਮਾੜਾ ਕਮੈਂਟ ਕੀਤਾ ਸੀਗਾ। ਜਸਟਿਸ ਜਿਹੜੇ ਇੰਡੀਆ RM Lodha, ਉਹਨਾਂ ਨੇ ਵੀ ਇਹ 2013 ਦੇ ਵਿੱਚ ਇਨਵੈਸਟੀਗੇਟਿਵ ਇੱਕ ਕੋਈ ਸੀਬੀਆਈ ਦੀ ਸੀਗੀ ਇਨਵੈਸਟੀਗੇਸ਼ਨ, ਉਹਦੇ ਵਿੱਚ ਵੀ ਇਹ ਕਿਹਾ ਸੀਗਾ ਕਿ ਸੀਬੀਆਈ ਦੇ ਉੱਤੇ ਤੰਜ਼ ਕੀਤਾ ਸੀਗਾ ਕਿ ਇਹ ਜਿਹੜਾ ਪਿੰਜਰੇ ਦਾ ਤੋਤਾ ਵਾ, ਜਿਹੜੀ ਸੀਬੀਆਈ ਹੈ, ਇਸ ਤਰ੍ਹਾਂ ਕੰਮ ਕਰਦੀ। ਜਸਟਿਸ ਲੋਢਾ ਉਦੋਂ ਸੀਗੇ। ਜਸਟਿਸ ਮਾਰਕੰਡੇ ਕਾਟਜੂ 2009 ਦੇ ਵਿੱਚ ਇੱਕ ਮੁਸਲਿਮ ਸਟੂਡੈਂਟ ਨੇ ਅਪੀਲ ਪਾਈ ਸੀਗੀ ਤੇ ਉਹਦੇ ਉੱਤੇ ਇਹਨਾਂ ਨੇ ਕਿਹਾ ਸੀਗਾ ਕਿ ਮੁਸਲਿਮ ਸਟੂਡੈਂਟ ਜਿਹੜੇ ਆ ਉਹ ਸਪੋਰਟ ਕਰਦੇ ਆ ਬੀਅਰ ਨੂੰ ਤੇ ਇਸ ਕਰਕੇ ਉਹਨਾਂ ਨੂੰ ਜਿਹੜਾ ਤਾਲਿਬਾਨਿਸਤਾਨੀਅਨ ਹੋਣਾ ਚਾਹੀਦਾ, ਉਹ ਕਿਤੇ ਇਹ ਨਾ ਬਣਾ ਦੇਣ, ਤਾਲਿਬਾਨਿਸਤਾਨ ਨਾ ਬਣਾ ਦੇਣ ਕਿਤੇ। ਇਸ ਤਰ੍ਹਾਂ ਦੀ ਟਿੱਪਣੀ ਮਾਰਕੰਡੇ ਕਾਟਜੂ ਨੇ ਕੀਤੀ ਸੀ। ਇਸੇ ਤਰ੍ਹਾਂ ਦੀ ਉਹਨਾਂ ਨੇ ਅਗਸਤ 2014 ਦੇ ਵਿੱਚ ਫਿਰ ਕੀਤੀ ਮਹਾਭਾਰਤ ਨੂੰ ਲੈ ਕੇ ਕਿ ਮਹਾਭਾਰਤ ਸਕੂਲਾਂ 'ਚ ਪੜ੍ਹਾਇਆ ਜਾਣਾ ਚਾਹੀਦਾ। ਔਰ ਜਸਟਿਸ ਕਾਟਜੂ, ਮਾਰਕੰਡੇ ਕਾਟਜੂ, ਇਹ ਬਾਅਦ ਦੇ ਵਿੱਚ ਬੜੇ ਐਕਸਟ੍ਰੀਮ ਲੈਵਲ ਤੇ ਜਾ ਕੇ ਆਰਐੱਸਐੱਸ ਤੇ ਮੋਦੀ ਦੀ ਆਲੋਚਨਾ ਵੀ ਕਰਦੇ ਰਹੇ, ਪਰ ਉਸ ਤੋਂ ਪਹਿਲਾਂ ਵਡਿਆਈ ਵੀ ਕਰਦੇ ਰਹੇ ਬਥੇਰੀ। ਮਦਰਾਸ ਹਾਈ ਕੋਰਟ ਦੇ ਇੱਕ ਜੱਜ ਹੁੰਦੇ ਸੀਗੇ ਜਸਟਿਸ ਪੀ ਦੇਵੇਂਦਰ ਦਾਸ, ਤੇ ਉਹਨਾਂ ਨੇ ਇੱਕ ਬਲਾਤਕਾਰ ਦੇ ਮਾਮਲੇ ਦੇ ਵਿੱਚ ਇਹ ਕਹਿਤਾ ਸੀਗਾ ਕਿ ਮੈਂ ਵਿਚੋਲਾ ਬਣ ਜਾਣਾ, ਤੁਸੀਂ ਆਪਸੀ ਸਮਝੌਤਾ ਕਰ ਦਿਓ। ਇੱਕ ਜੱਜ ਬੰਦਾ, ਮਦਰਾਸ ਹਾਈ ਕੋਰਟ ਦਾ ਜੱਜ, ਇੱਕ ਰੇਪ ਮਾਮਲੇ ਦੇ ਵਿੱਚ ਸੁਣਵਾਈ ਕਰਨ ਵੇਲੇ ਕਹਿ ਰਿਹਾ। ਸੋ ਇੱਥੋਂ ਤੁਸੀਂ ਅੰਦਾਜ਼ਾ ਲਾ ਲਓ ਕਿ ਇਹ ਕਿਸ ਮਾਨਸਿਕ ਪੱਧਰ ਦੇ ਲੋਕ ਨੇ। ਜਸਟਿਸ ਮਹੇਸ਼ ਚੰਦਰ ਸ਼ਰਮਾ ਰਿਟਾਇਰ ਜਦੋਂ ਹੋ ਰਿਹਾ ਸੀਗਾ, ਉਹਨੇ ਕਿਹਾ ਕਿ ਕਾਓ ਜਿਹੜਾ ਉਹਨੂੰ ਡਿਕਲੇਅਰ ਕਰ ਦੇਣਾ ਚਾਹੀਦਾ ਨੈਸ਼ਨਲ ਐਨੀਮਲ। ਬੜਾ ਵਿਵਾਦ ਹੋਇਆ ਸੀਗਾ ਆਪਣੇ ਰਿਟਾਇਰਮੈਂਟ ਤੋਂ ਪਹਿਲਾਂ। ਇੱਕ ਬੜੀ ਡਿਟੇਲਡ ਰਿਪੋਰਟ ਹੈ, ਐਨਡੀਟੀਵੀ ਤੇ ਛਪੀ ਹੈ। ਜਸਟਿਸ ਦੀਪਕ ਮਿਸ਼ਰਾ, ਜਿਹੜੇ ਕਿ 45ਵੇਂ ਮੁੱਖ ਜਸਟਿਸ ਰਹੇ ਆ ਇੱਥੋਂ ਦੇ, ਭਾਰਤ ਦੇ ਕਹਿ ਸਕਦੇ ਹਾਂ ਆਪਾਂ, ਉਹਨਾਂ ਦਾ ਤਾਂ ਦੀਪਕ ਮਿਸ਼ਰਾ ਦਾ ਤਾਂ ਨਾਂ ਆ ਗਿਆ ਸੀਗਾ ਇੱਕ, ਉਹਦੇ ਤੇ ਦੋਸ਼ ਲੱਗਿਆ ਸੀਗਾ ਕਿ ਇਹ ਬੰਦੇ ਨੂੰ 1985 ਦੇ ਵਿੱਚ ਜਦੋਂ ਜ਼ਮੀਨਾਂ ਐਕਵਾਇਰ ਕੀਤੀਆਂ ਜਾ ਰਹੀਆਂ ਸੀ ਕਿਸੇ ਮਾਮਲੇ ਦੇ ਵਿੱਚ, ਤੇ ਉਦੋਂ ਇੱਕ ਝੂਠਾ ਪੱਤਰ, ਜਿਹੜਾ ਆਪਾਂ ਕਹਿੰਦੇ ਕਿ ਇੱਕ ਸੈਲਫ ਕਲੇਮੀਨੇਸ਼ਨ ਦਿੰਦੇ ਆਪਾਂ, ਜਿਹਨੂੰ ਕਿਹਾ ਜਾਂਦਾ ਕਿ ਸਹੁੰ ਪੱਤਰ ਜਿਹਨੂੰ ਆਪਾਂ ਪੰਜਾਬੀ ਦੇ ਵਿੱਚ ਕਹਿ ਦਿੰਦੇ ਆ, ਉਹ ਝੂਠਾ ਦਿੱਤਾ ਸੀਗਾ ਤੇ ਇਹ ਬੰਦਾ ਬਾਅਦ ਦੇ ਵਿੱਚ ਬਣਿਆ, ਦੀਪਕ ਮਿਸ਼ਰਾ ਮੁੱਖ ਜੱਜ ਬਣਿਆ। ਤੇ ਇਹਦੇ ਵਿੱਚ ਦੀਪਕ ਮਿਸ਼ਰਾ ਦੇ ਉੱਤੇ ਇੱਕ ਦੋਸ਼ ਲੱਗਿਆ ਸੀਗਾ ਕਿ ਅਰੁਣਾਚਲ ਪ੍ਰਦੇਸ਼ ਦੇ ਵਿੱਚ ਇੱਕ ਸਾਬਕਾ ਮੁੱਖ ਮੰਤਰੀ, ਉਹਨੇ ਕਾਲਿਖੋ ਪੁਲ, ਉਹਨੇ ਸੁਸਾਈਡ ਕਰ ਲਿਆ ਸੀਗਾ। ਜਸਟਿਸ ਦੀਪਕ ਮਿਸ਼ਰਾ ਦਾ ਨਾਂ ਸੀਗਾ ਉਹ ਸੁਸਾਈਡ ਦੇ ਨੋਟ ਦੇ ਵਿੱਚ। ਇਸੇ ਤਰ੍ਹਾਂ ਐਨ.ਵੀ. ਰਮੰਨਾ, ਇਹ ਪੱਤਰਿਕਾ ਨਾਮ ਦੀ ਇੱਕ ਵੈਬਸਾਈਟ ਹੈ ਜਿਹਦੇ ਉੱਤੇ ਆਰਟੀਕਲ ਲਿਖ ਛਪਿਆ ਅਪ੍ਰੈਲ 20, 2018 ਦੇ ਵਿੱਚ। ਬੜਾ ਡਿਟੇਲਡ ਆਰਟੀਕਲ ਆ, ਪੜ੍ਹਨ ਵਾਲਾ। ਖੈਰ, ਦੇਸ਼ ਦੇ 48ਵੇਂ ਚੀਫ ਜਸਟਿਸ ਐਨ.ਵੀ. ਰਮੰਨਾ ਨੇ 23 ਜੁਲਾਈ 2022 ਨੂੰ ਇੱਕ ਮੀਡੀਆ ਉੱਤੇ ਟਿੱਪਣੀ ਕੀਤੀ ਸੀਗੀ ਤੇ ਇਹਨੇ ਉਦੋਂ ਮੀਡੀਆ ਦੇ ਉੱਤੇ ਜਦੋਂ ਟਿੱਪਣੀ ਕਰ ਰਿਹਾ ਸੀਗਾ ਤੇ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜਦੋਂ ਤੇ ਇਹਦੇ ਨਾਲ ਨਾਲ ਸਾਡੇ ਜਿਹੜੇ, ਮਾਫ ਕਰਨਾ, ਭਾਰਤ ਦੇ ਪ੍ਰਧਾਨ ਮੰਤਰੀ ਨੇ ਨਰਿੰਦਰ ਮੋਦੀ, ਉਹ ਵੀ ਵਿੱਚ ਬੈਠੇ ਸੀਗੇ ਜਦੋਂ ਇਹ ਭਾਸ਼ਣ ਦੇ ਰਹੇ ਸੀ 23 ਜੁਲਾਈ ਨੂੰ। ਇਹ ਕਹਿੰਦੇ ਕਿ ਕਈ ਵਾਰੀ ਅਦਾਲਤਾਂ ਦੇ ਫੈਸਲੇ ਸਰਕਾਰਾਂ ਸਾਲਾਂ ਤੱਕ ਲਾਗੂ ਨਹੀਂ ਕਰਦੀਆਂ ਤੇ ਜਾਣਬੁੱਝ ਕੇ ਕੋਰਟ ਆਰਡਰ ਉੱਤੇ ਕਾਰਵਾਈ ਨਾ ਕਰਨਾ ਦੇਸ਼ ਲਈ ਠੀਕ ਨਹੀਂ ਹੈ। ਤੇ ਇਹ ਨਾਲ ਹੀ ਇਹ ਕਿਹਾ ਸੀਗਾ ਕਿ ਮੀਡੀਆ ਕੰਗਾਰੂ ਅਦਾਲਤ ਚਲਾ ਰਿਹਾ ਹੈ ਤੇ ਭਾਰਤ ਦੇ ਵਿੱਚ ਮੀਡੀਆ ਦਾ ਵਰਤਾਰਾ ਜਿਹੜਾ ਪੱਖਪਾਤੀ ਹੈ ਤੇ ਆਪਣਾ ਇੱਕ ਖਾਸ ਏਜੰਡਾ ਚਲਾਉਣ ਵਾਲਾ ਹੈ। ਤੇ ਉਹ 16 ਮਹੀਨਿਆਂ ਦੇ ਕਾਰਜਕਾਲ ਦੇ ਦੌਰਾਨ ਉਹਨਾਂ ਨੇ 30 ਭਾਸ਼ਣ ਦਿੱਤੇ, ਜਿਨ੍ਹਾਂ ਦੇ ਵਿੱਚ ਕਈ ਵਾਰੀ ਉਹਨਾਂ ਨੇ ਲੋਕਤੰਤਰ, ਸਰਕਾਰ ਦੀ ਕਾਰਜਸ਼ੈਲੀ ਤੇ ਮੀਡੀਆ ਬਾਰੇ ਕਿਹਾ ਸੀਗਾ। ਤੇ ਇੱਕ ਵਾਰੀ ਤਾਂ ਉਹਨਾਂ ਨੇ ਪ੍ਰਧਾਨ ਮੰਤਰੀ ਦੇ ਬੈਠੇ ਤੇ ਮੁੱਖ ਮੰਤਰੀ ਭਗਵੰਤ ਮਾਨ ਦੇ ਬੈਠਿਆਂ ਬੈਠਿਆਂ ਮੀਡੀਆ, ਲੋਕਤੰਤਰ ਤੇ ਸਰਕਾਰ ਦੀ ਕਾਰਜਸ਼ੈਲੀ, ਅਦਾਲਤਾਂ ਦੇ ਫੈਸਲਿਆਂ ਤੇ ਤਿੱਖੀਆਂ ਟਿੱਪਣੀਆਂ ਕੀਤੀਆਂ ਸੀਗੀਆਂ। ਹੁਣ ਭਿਉਂ ਭਿਉਂ ਕੇ ਜੁੱਤੀਆਂ ਮਾਰਨਾ ਕਹਿ ਦਿੰਦੇ ਆਪਾਂ ਪੰਜਾਬੀ ਦੇ ਵਿੱਚ। ਸੋ ਜਸਟਿਸ ਡੀ.ਵਾਈ. ਚੰਦਰਚੂੜ ਨੇ ਜਿਹੜੇ ਹੁਣ ਹੈਗੇ ਨੇ, ਤੇ ਉਹ ਵੀ ਕਈ ਮਾਮਲਿਆਂ ਉੱਤੇ ਉਹਨਾਂ ਨੇ ਤਿੱਖੀ ਪ੍ਰਤੀਕਿਰਿਆ ਦਿੱਤੀ ਹੈ। ਸੋ ਇਹ ਸਿਲਸਿਲਾ, ਚਾਹੇ ਤੁਸੀਂ ਗੱਲ ਕਰ ਲਓ ਵਿਕਟੋਰੀਆ ਗੌਰੀ ਦੀ, ਜਿਹੜੇ ਕਿ ਜਿਨ੍ਹਾਂ ਨੇ ਤਾਂ ਚੌਂਕੀਦਾਰ ਵਿਕਟੋਰੀਆ ਗੌਰੀ ਲਾ ਲਿਆ, ਚਾਹੇ ਤੁਸੀਂ ਰੰਜਨ ਗੋਗੋਈ ਦੀ ਗੱਲ ਕਰ ਲਓ, ਚਾਹੇ ਤੁਸੀਂ ਮਾਰਕੰਡੇ ਕਾਟਜੂ ਦੀ ਗੱਲ ਕਰ ਲਓ, ਟੀ.ਐਸ. ਠਾਕੁਰ ਦੀ ਗੱਲ ਕਰ ਲਓ, ਜਸਟਿਸ ਕਰਨਨ ਦੀ ਗੱਲ ਕਰ ਲਓ, ਮਹੇਸ਼ ਚੰਦ ਸ਼ਰਮਾ ਦੀ ਗੱਲ ਕਰ ਲਓ, ਪ੍ਰਤਿਭਾ ਰਾਣੀ ਦੀ ਗੱਲ ਕਰ ਲਓ, ਚਾਹੇ ਤੁਸੀਂ ਜਸਟਿਸ ਅਭਿਜੀਤ ਗੰਗੋਪਾਧਿਆਏ ਦੀ ਗੱਲ ਕਰ ਲਓ, ਜਸਟਿਸ ਚਿੱਤਾਰੰਜਨ ਦਾਸ ਦੀ ਗੱਲ ਕਰ ਲਓ, ਚਾਹੇ ਤੁਸੀਂ ਇਹਨਾਂ ਦੇ ਨਾਲ ਨਾਲ ਜਿਹੜੇ ਹੋਰ ਹੋਏ ਨੇ ਵਿਵਾਦਤ ਜੱਜ, ਜਸਟਿਸ ਮਾਰਕੰਡੇ ਕਾਟਜੂ ਦੇ ਨਾਲ ਨਾਲ ਡੀ.ਵੀ. ਸ਼ੈਲੇਂਦਰਾ ਕੁਮਾਰ ਦੀ ਗੱਲ ਕਰ ਲਓ, ਤੇ ਇਸ ਤੋਂ ਇਲਾਵਾ ਦੀਪਕ ਮਿਸ਼ਰਾ ਦੀ ਗੱਲ ਕਰ ਲਓ। ਮਤਲਬ ਕਿੰਨਿਆਂ ਕੁ ਦੇ ਮੈਂ ਤੁਹਾਨੂੰ ਇੱਥੇ ਕਾਂਡ ਕੱਢ ਕੇ ਸੁਣਾਵਾਂ, ਕਿੰਨਿਆਂ ਕੁ ਦੀਆਂ ਟਿੱਪਣੀਆਂ ਸੁਣਾਵਾਂ। ਇੱਥੋਂ ਤੁਸੀਂ ਕੀ ਤਵੱਕੋ ਰੱਖਦੇ ਆ, ਤੁਸੀਂ ਕੀ ਉਮੀਦ ਕਰੋਗੇ ਕਿ ਲੋਕ ਜਦੋਂ ਅਹੁਦਿਆਂ ਤੇ ਬੈਠੇ ਹੋਣਗੇ ਉਦੋਂ ਇਹਨਾਂ ਨੇ ਸਹੀ ਨਿਆਂ ਕੀਤੇ ਹੋਣਗੇ, ਫੈਸਲੇ ਕੀਤੇ ਹੋਣਗੇ, ਜਾਂ ਜੇਕਰ ਐਸੇ ਤਰ੍ਹਾਂ ਹੀ ਜਿਹੜੀ ਨਿਆਂ ਪਾਲਿਕਾ ਉਹਦੀ ਨਿਰਪੱਖਤਾ ਤੇ ਜੇਕਰ ਸਵਾਲ ਖੜ੍ਹੇ ਹੁੰਦੇ ਰਹੇ, ਮੁੱਖ ਕੁਰਸੀਆਂ ਤੇ ਬੈਠੇ ਜੇ ਜੱਜਾਂ ਦੇ ਕਮੈਂਟਾਂ ਤੇ ਸਵਾਲ ਖੜ੍ਹੇ ਹੁੰਦੇ ਰਹੇ, ਤਾਂ ਤੁਹਾਨੂੰ ਕੀ ਲੱਗਦਾ ਕਿ ਭਰੋਸੇਯੋਗਤਾ ਬਚੀ ਰਹੂਗੀ? ਜਲਦ ਮਿਲਾਂਗੇ ਇੱਕ ਹੋਰ ਨਵੀਂ ਰਿਪੋਰਟ।